ਉਗਰਾਹਾਂ ਸਾਹਿਬ, ਆ ਜ਼ੋਰ ਲਾਇਆ
ਸਾਹਿਬ, ਹੁਣੀ ਤੁਹਾਡੇ ਸਾਥੀ ਨੇ ਇੱਕ ਗੱਲ ਕਹੀ ਹੈ, ਤੁਹਾਡੇ
ਇਹ ਮੈਂ ਉਗਰਾਹਾਂ ਨਹੀਂ, ਮੈਂ ਐਸਕੇਐਮ ਦਾ ਬੁਲਾਰਾ ਬੋਲਣਾ। ਐਸਕੇਐਮ ਦੀ ਇਹ ਪਹੁੰਚ ਹੈ।
ਜੀ,
ਐਸਕੇਐਮ ਨੇ ਨਹੀਂ ਕੀ ਫੈਸਲਾ ਕੋਈ ਕੀਤਾ ਕਿ ਉਹਨਾਂ ਨੂੰ ਮਰਨ ਵਰਤ ਤੋੜਨ ਵਾਸਤੇ ਕਹੋ ਜਾਂ ਜਾਰੀ ਰੱਖਣ ਵਾਸਤੇ।
ਤੁਸੀਂ ਇਹ ਤੁਹਾਡੇ ਸਾਥੀ ਨੇ ਹੁਣੀ ਇਹ ਗੱਲ ਕਹੀ ਹੈ ਕਿ ਉਸ ਕਿਸਾਨ ਦੀ ਸਾਡੇ ਲਈ ਜਾਨ ਬਹੁਤ ਕੀਮਤੀ ਹੈ। ਤੁਸੀਂ ਕੀ ਕਰੋਗੇ, ਕਿਸ ਤਰੀਕੇ ਨਾਲ ਉਪਰਾਲਾ ਕਰੋਗੇ? ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ, ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ।
ਅਸੀਂ ਸਰਕਾਰਾਂ ਤੇ ਦਵਾਈ ਪਾ ਸਕਦੇ ਹਾਂ ਭੈਣ ਜੀ, ਦਵਾ ਪਾ ਰਹੇ ਹਾਂ। 23 ਤਰੀਕ ਦਾ ਪ੍ਰੋਗਰਾਮ ਭਾਰਤ ਪੱਧਰ ਦਾ ਦੇ ਰਹੇ, ਬੰਦੇ ਦੀ ਜਾਨ ਬਚਾਉਣੀ ਚਾਹੀਦੀ ਹੈ।
ਅਸੀਂ ਤੇ
ਸਰਕਾਰ ਮੰਗਾਂ ਮੰਨੇ, ਹੋਰ ਅਸੀਂ ਕੀ ਕਰ ਸਕਦੇ?
ਉਗਰਾਹਾਂ ਸਾਹਿਬ, ਉਗਰਾਹਾਂ ਸਾਹਿਬ, ਅੱਜ
ਸਰਕਾਰ ਨੂੰ ਤੰਗ ਕਰ ਸਕਦੇ ਹਾਂ।
ਤੁਹਾਨੂੰ ਲੱਗ ਰਿਹਾ ਕਿ ਕ੍ਰੈਡਿਟ ਵਾਰ ਦੀ ਚੀਜ਼ ਚੱਲ ਰਹੀ ਹੈ?
ਸੁਪਰੀਮ ਕੋਰਟ
ਕਿਉਂਕਿ ਇੱਕ ਪਾਸੇ ਪੰਧੇਰ ਸਾਹਿਬ ਕਹਿ ਰਹੇ ਕਿ ਅਸੀਂ ਤੁਹਾਨੂੰ ਬੁਲਾ ਰਹੇ ਹੈਗੇ ਆ, ਡੱਲੇਵਾਲ ਸਾਹਿਬ ਆਲਰੇਡੀ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਨੇ, ਦੂਸਰੀ ਤਰਫ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਗਵਰਨਰ ਤੋਂ, ਤੇ ਕ੍ਰੈਡਿਟ ਵਾਰ ਦੀ ਚੀਜ਼ ਨਹੀਂ ਚੱਲ ਰਹੀ? ਤੇ ਇਸ ਦਾ ਫਾਇਦਾ ਕੀ ਸਰਕਾਰਾਂ ਨਹੀਂ ਉਠਾ ਰਹੀਆਂ ਕਿ ਇੱਥੇ ਤੇ ਇਨਫਾਈਟਿੰਗ ਬਹੁਤ ਚੱਲ ਰਹੀ ਹੈਗੀ?
ਮੈਂ ਸਾਥੀਓ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ। ਆਹ ਚਿੱਠੀ ਹੈ ਜਿਹੜੀ ਸਰਵਣ ਪੰਧੇਰ ਨੇ ਸਾਨੂੰ ਜਵਾਬ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਕਿਹਾ, ਸਾਡੀ ਏਕਤਾ ਕਮੇਟੀ ਬਣੀ ਹੈ 22 ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ, ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਏਕਤਾ ਦੀ ਗੱਲ ਚਲਾਈ ਜਾਵੇ। ਜਿਹੜਾ ਕਹਿ ਰਹੇ ਹੋ ਵੀ ਤੁਸੀਂ ਏਕਤਾ ਨਹੀਂ ਕਰਦੇ, ਤੁਸੀਂ ਉਹਨਾਂ ਨਾਲ ਨਹੀਂ ਜਾਂਦੇ। ਆਹ ਸਾਨੂੰ ਚਿੱਠੀ ਆਈ ਹੈ ਸਰਵਣ ਪੰਧੇਰ ਦੀ, ਆਹ ਸਰਵਣ ਪੰਧੇਰ ਦੇ ਫਾਰਮ ਦੀ ਚਿੱਠੀ ਹੈ ਤੇ ਆਹ ਜਿਹੜੀ ਡੱਲੇਵਾਲ ਸਾਹਿਬ ਦੀ ਚਿੱਠੀ ਹੈ। 9 ਮਾਰਚ ਨੂੰ ਸਾਨੂੰ ਇਹ ਦੋ ਚਿੱਠੀਆਂ ਮਿਲੀਆਂ।
ਕੀ ਲਿਖਿਆ ਇਹਦੇ ਚ?
ਪੰਧੇਰ ਸਾਹਿਬ ਦੇ ਮੈਂ ਜ਼ਿਆਦਾ ਨਹੀਂ ਪੜ੍ਹਨੀ ਚਾਹੁੰਦਾ, ਤੁਹਾਨੂੰ ਸਾਰੀ ਦੱਸਣ ਦਾ ਟਾਈਮ ਲੱਗਣਾ ਹੈ। ਇਹਦੇ ਵਿੱਚ ਇਹ ਲਿਖਿਆ ਹੈ ਕਿ ਇਹ ਤਜਵੀਜ਼, ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਤਜਵੀਜ਼ ਜੋ ਘੋਲਾਂ ਵਿੱਚ ਵਿਚਾਰਤਮਕ ਸਥਾਨ ਰੱਖਦੀਆਂ ਹਨ, ਏਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਿਤ ਹਨ, ਨੂੰ ਸਮੇਂ ਦੀ ਨਜ਼ਾਕਤ ਪਛਾਣਦਿਆਂ ਭਵਿੱਖ ਵਿੱਚ ਗਰਭ ਵਿੱਚ ਵਿਚਾਰ ਚਰਚਾ ਤੇ ਛੱਡਿਆ ਜਾਂ ਮੌਜੂਦਾ ਹਾਲਤ ਨੂੰ ਮੁੱਖ ਛੱਡਿਆ ਜਾ ਸਕਦਾ ਹੈ। ਮੌਜੂਦਾ ਹਾਲਤ ਨੂੰ ਮੁੱਖ ਰੱਖਦਿਆਂ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਉਸਾਰੂ ਚਰਚਾ ਦਾ ਸੱਦਾ ਦਿੰਦੇ ਆ ਕਿ ਸਾਡੇ ਵਾਲੇ ਘੋਲ ਚ ਆ ਜਾਓ। ਬਸ ਆਹ ਜਵਾਬ ਹੈ ਉਹਨਾਂ ਦਾ। ਇਹ ਤੋਂ ਪਿੱਛੋਂ ਆਹ ਜਵਾਬ ਹੈ, ਡੱਲੇਵਾਲ ਸਾਹਿਬ ਦੀ ਚਿੱਠੀ ਹੈ। ਇਹ ਸੁਣੋ, ਹੋਰ ਵੀ ਇਦੋਂ ਹੀ ਖਤਰਨਾਕ ਹੈ। ਇਹਨਾਂ ਨੇ ਜਵਾਬ ਕੀ ਚ ਲਿਖਿਆ ਹੈ ਕਿ ਚੱਲ ਰਹੇ ਅੰਦੋਲਨ ਦੌਰਾਨ ਅਜਿਹੀਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕਾ ਭਟਕਾ ਕੇ ਦਰੁਸਤ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਹਨ, ਜੋ ਕਿ ਕਿਸੇ ਵੀ ਤਰ੍ਹਾਂ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ। ਇਸ ਤੋਂ ਬਾਵਜੂਦ ਅਗਰ ਆਪ ਐਸਕੇਐਮ ਗੈਰ ਰਾਜਨੀਤਿਕ ਦੇ ਸਿਧਾਂਤਾਂ ਤੇ ਪਹਿਰਾ ਦੇਣ ਲਈ ਆਪਣਾ ਹੱਥ ਅੱਗੇ ਵਧਾਉਂਦੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ ਹੈ। ਆਹ ਸਾਥੀਆਂ ਦਾ ਜਵਾਬ ਹੈ ਜਿਹੜਾ ਤੁਹਾਡੇ ਕੋਲੇ ਨਹੀਂ ਆਇਆ।
ਆਪਣੀ ਚਿੱਠੀ ਦਾ ਵੀ ਦੱਸ ਦਿਓ ਤੁਸੀਂ, ਅਸੀਂ ਆਪਾਂ ਕਿੰਨੀ ਤਰੀਕ ਨੂੰ ਉਹਨਾਂ ਨੂੰ ਕਿਹਾ ਵੀ ਆਓ।
ਆਹ ਚਿੱਠੀ ਦੇ ਕੇ ਆਇਆ ਅਸੀਂ ਫਰਵਰੀ ਦੇ ਲਾਸਟ 'ਚ ਉਹਨਾਂ ਨੂੰ। ਇਹਦੇ 'ਚ ਤਿੰਨ ਨੁਕਤੇ ਅਸੀਂ ਪੇਸ਼ ਕੀਤੇ ਆ ਆਹ ਚਿੱਠੀ ਰਾਹੀਂ।
ਅਸੀਂ ਉਹਨਾਂ ਨੂੰ ਕਿਹਾ ਵੀ ਸਾਥੀਓ, ਜੇ ਇੱਕ ਨਹੀਂ ਹੋਇਆ ਜਾ ਸਕਦਾ, ਜੇ ਫੋਰਮ ਇੱਕ ਨਹੀਂ ਹੋ ਸਕਦੇ, ਜਥੇਬੰਦੀਆਂ ਇੱਕ ਨਹੀਂ ਹੋ ਸਕਦੀਆਂ, ਕੀ ਮਿਨੀਮਮ ਪ੍ਰੋਗਰਾਮ ਤੇ ਤਾਲਮੇਲ ਦੇ ਐਕਸ਼ਨ ਕੀਤੇ ਜਾ ਸਕਦੇ ਨੇ? ਜਦੋਂ ਤੁਸੀਂ ਕੋਈ ਐਕਸ਼ਨ ਕਰੋ ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰੀਏ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਇੰਪਲੀਮੈਂਟ ਕਰਨ ਜਾਂ ਉਹਨੂੰ ਐਸਕੇਐਮ ਆਲ ਇੰਡੀਆ ਇੰਪਲੀਮੈਂਟ ਕਰੇ। ਜੇ ਅਸੀਂ ਉਧਰੋਂ ਕੋਈ ਐਕਸ਼ਨ ਦਿੰਦੇ ਆ, ਉਹਨੂੰ ਤੁਸੀਂ ਲਾਗੂ ਕਰੋ, ਕਿਸੇ ਵੀ ਰੂਪ 'ਚ ਕਰੋ ਭਾਵੇਂ। ਜੇ ਫਰਜ਼ ਕਰ ਲਓ ਅਸੀਂ ਰੇਲਾਂ ਰੋਕਣ ਦਾ ਸੱਦਾ ਦਿੰਦੇ ਆ, ਤੁਸੀਂ 2 ਘੰਟੇ ਆਪਦੇ ਇੱਥੇ ਮੋਰਚੇ ਦੇ ਵਿੱਚ ਕੋਈ ਹੋਰ ਪ੍ਰਦਰਸ਼ਨ ਕਰਦੇ ਹੋ ਜਾਂ ਪੰਜਾਬ ਦੇ ਵਿੱਚ, ਜਿਹੜੀ ਤਾਲਮੇਲ ਦੇ ਐਕਸ਼ਨ ਦੇ ਵਿੱਚ ਆਪਾਂ ਇੱਕ ਲਿਖੀਏ ਮਿਨੀਮਮ ਪ੍ਰੋਗਰਾਮ ਤੇ। ਅਸੀਂ ਚਿੱਠੀ ਦੇ ਵਿੱਚ ਪਹਿਲੇ 3 ਨੁਕਤੇ ਉਹਨਾਂ ਨੂੰ ਦੇ ਕੇ ਆਏ ਸੀ, ਜਿਹਦੇ ਜਵਾਬ ਚੋਂ ਸਾਥੀਆਂ ਨੇ ਕਿਹਾ ਵੀ ਇਹ ਚਿੱਠੀਆਂ ਤਾਂ ਬਈ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਨੇ। ਫਿਰ ਤੁਸੀਂ ਸਾਨੂੰ ਦੱਸੋ ਕਿਵੇਂ ਕਹੋਗੇ ਵੀ ਏਕਤਾ ਕੀ ਕੀਤੀ?
ਉਗਰਾਹਾਂ ਸਾਹਿਬ,
ਆਹ ਜਿਹੜੀ ਚਿੱਠੀ ਹੋਰ ਆਈ ਹੈ,
ਹੁਣ ਕਿਸੇ ਦਾ ਮਰਨ ਕਿਤਾ ਪਤਾ ਨਹੀਂ ਪਿਆ।
ਜਿਹੜੀ ਆਹ ਚਿੱਠੀ ਹੈ, ਅੱਜ ਵੀ ਸਾਡਾ ਇਹ ਹੈ, ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ, ਆਹ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਪੰਜਾਬ ਦੀਆਂ ਜਥੇ, 13 ਤਰੀਕ ਨੂੰ ਸ਼ੁਭਕਰਨ ਤੇ ਗੋਲੀ ਵੱਜੀ, ਬੰਦਾ ਸ਼ਹੀਦ ਹੋ ਗਿਆ। 14 ਤਰੀਕ ਨੂੰ ਇਹਨਾਂ ਜਥੇਬੰਦੀਆਂ ਨੇ ਲੁਧਿਆਣੇ ਮੀਟਿੰਗ ਕੀਤੀ ਤੇ ਅਸੀਂ ਕਿਸੇ ਹੋਰ ਜਗ੍ਹਾ ਤੇ ਮੀਟਿੰਗ ਕੀਤੀ। ਇਹਨਾਂ ਨੇ 14 ਨੂੰ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਤੇ ਅਸੀਂ 15 ਤਰੀਕ ਨੂੰ 3 ਘੰਟਿਆਂ ਦੇ ਮਨੀਰ ਧਨੇਰ, ਮੈਂ ਤੇ ਦਰਸ਼ਨਪਾਲ ਨੇ, ਅਸੀਂ ਤਿੰਨ ਜਥੇਬੰਦੀਆਂ ਨੇ ਉਹਨਾਂ ਰੇਲਾਂ ਰੋਕੀਆਂ 15 ਤਰੀਕ ਨੂੰ। ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਉਹਨਾਂ ਦੀ ਮਦਦ ਨਹੀਂ ਕਰਦੇ? ਆ ਹੁਣ ਜਦੋਂ ਉਹਨਾਂ ਦੇ ਅਥਰੂ ਗੈਸ ਦੇ ਗੋਲੇ ਸਿੱਟੇ ਆ, ਸਾਥੀਆਂ ਦਾ ਬਹੁਤ ਵੱਡਾ ਬਿਆਨ ਆਇਆ ਵੀ ਸਰਕਾਰ ਦੀ ਨਿਖੇਧੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ।
ਉਗਰਾਹਾਂ ਸਾਹਿਬ,
ਦੂਜੇ ਪਾਸੇ ਇੱਕ ਸੁਣ ਲਓ ਜੀ ਗੱਲ, ਦੂਜੇ ਪਾਸੇ ਰਵੱਈਆ ਉਧਰ ਲੱਗ ਜਾ ਰਿਹਾ। ਸ਼ੁਭਕਰਨ ਮਰਿਆ, ਅਸੀਂ ਸਾਰੇ ਦੇ ਸਾਰੇ ਉੱਥੇ ਗਏ, ਅਸੀਂ ਸੰਸਕਾਰ ਕਰਾ ਕੇ ਆਏ, ਅਸੀਂ ਫੁੱਲਾਂ ਤੇ ਗਏ, ਅਸੀਂ ਭੋਗ ਤੇ ਲੰਗਰ ਲਾਏ, ਆਪਦਾ ਇਕੱਠ ਲੈ ਕੇ ਗਏ। ਪਰ ਜਦੋਂ ਅਸੀਂ ਸਟੇਜ ਤੇ ਗਏ, ਸਾਥੀਆਂ ਨੂੰ ਸਿੱਧੇ ਮੂੰਹ ਸਾਨੂੰ ਬੁਲਾਇਆ ਤੱਕ ਨਹੀਂ ਤੇ ਇੱਕ ਵੀ ਬੰਦੇ ਨੂੰ ਸੰਯੁਕਤ ਮੋਰਚੇ ਤੋਂ ਉੱਥੇ ਟਾਈਮ ਨਹੀਂ ਦਿੱਤਾ ਗਿਆ। ਰਵੱਈਆ ਉਧਰੋਂ ਆ ਰਿਹਾ ਹੈ ਤੇ ਦੋਸ਼ੀ ਸਾਨੂੰ ਠਹਿਰਾਇਆ ਜਾ ਰਿਹਾ।
ਉਗਰਾਹਾਂ ਸਾਹਿਬ, ਸੰਯੁਕਤ ਕਿਸਾਨ ਮੋਰਚਾ ਹਮੇਸ਼ਾ, ਉਗਰਾਹਾਂ ਸਾਹਿਬ, ਕਿਸੇ ਵੀ ਮਤੇ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ VOTING ਕਰਦਾ ਹੈ।
ਉਗਰਾਹਾਂ ਸਾਹਿਬ, ਸੁਪਰੀਮ ਕੋਰਟ, ਇੱਕ ਮਿੰਟ ਜੀ, ਸੁਪਰੀਮ ਕੋਰਟ ਨੇ,
ਅੱਜ VOTING 'ਚ ਕੀ ਕੁਝ ਹੋਇਆ ਕਿ ਖਨੌਰੀ ਤੇ ਸ਼ੰਭੂ ਨੂੰ ਲੈ ਕੇ?
ਕੀ ਕੀ ਸਵਾਲ ਹੈ ਜੀ?
ਸਾਥੀਓ, ਜਿਹੜੇ ਸਾਥੀਆਂ ਨੂੰ ਐਂ ਲੱਗਦਾ ਵੀ ਅਸੀਂ ਉੱਥੇ ਜਾਂਦੇ ਕਿਉਂ ਨਹੀਂ, ਭਾਵੇਂ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਨਹੀਂ ਸੀ ਹੋ ਸਕਿਆ, ਪਰ ਅਸੀਂ 7-8 ਜਥੇਬੰਦੀਆਂ ਦੇ ਆਗੂ ਤੁਹਾਡੇ ਰਾਹੀਂ ਗਏ ਆ ਉੱਥੇ।
ਨਹੀਂ, VOTING ਹੋਈ ਅੱਜ ਕਿ ਕਿੰਨੀਆਂ ਜਥੇਬੰਦੀਆਂ ਜਾਣ ਦੇ ਹੱਕ 'ਚ ਸੀਗੀਆਂ?
ਪ੍ਰੈਸ ਉੱਥੇ ਬਹੁਤ ਸੀਗੀ।
ਨਹੀਂ, ਅੱਜ ਕੋਈ VOTING ਨਹੀਂ ਹੋਈ ਜੀ, ਕੋਈ VOTING ਨਹੀਂ ਹੋਈ, ਆਮ ਸਹਿਮਤੀ ਸਾਰਿਆਂ ਦੀ ਹੈ।
ਕੋਈ VOTING ਨਹੀਂ, ਸਾਰਾ ਸਰਬਸੰਮਤੀ ਨਾਲ ਜੀ, ਕੋਈ ਆਮ ਸੰਮਤੀ ਨਾਲ। ਇੱਕ ਮਿੰਟ, ਤਾਂ ਉੱਥੇ ਜਾ ਕੇ ਤੁਸੀਂ ਸਾਰੇ ਪ੍ਰੈਸ ਵਾਲਿਆਂ ਨੇ ਦੇਖਿਆ, ਕਾਕਾ ਸਿੰਘ ਕੋਟੜਾ ਇਹ ਕਹਿ ਰਿਹਾ, ਜਦੋਂ ਮੈਂ ਤੇ ਟਿਕੈਤ ਸਾਹਿਬ, ਲੱਖੋਵਾਲ ਸਾਹਿਬ, 5-6 ਸਾਡੇ ਆਗੂ ਹੋਰ ਸੀ, ਤਾਂ ਪ੍ਰੈਸ ਕਹਿੰਦੀ ਵੀ ਅੱਜ ਇਹ ਵੀ ਆਏ ਆ, ਤਾਂ ਉਹ ਕੀ ਬੋਲਦਾ? ਪ੍ਰੈਸ ਨੇ ਕਿਹਾ ਵੀ ਉਹ ਤਾਂ ਜਾਣ ਦੇਖਦੇ ਵੀ ਮਰਦਾ ਕਦੋਂ ਹੈ, ਵੀ ਫਲਾਣੇ ਫਲਾਣੇ ਨੇ ਉਦੋਂ ਮਰਨ ਵਰਤ ਰੱਖੇ ਸੀ, ਦੂਜੇ ਦੇਖਣਾ ਹੀ ਮਰਦਾ ਕਦੋਂ ਆ। ਇਹ ਵੀ ਉਹੀ ਹਾਲ ਆ ਵੀ ਤਾਂ ਮਰਦੇ ਨੂੰ ਦੇਖਣ ਆਏ ਆ। ਅਸੀਂ ਉੱਥੇ ਜਾ ਕੇ ਵੀ ਛਿੱਤਰ ਖਾਧੇ, ਅਸੀਂ ਮੋਰਚੇ ਉਹਨਾਂ ਦੇ ਹੱਕ 'ਚ ਲਾ ਕੇ ਵੀ ਛਿੱਤਰ ਖਾਧੇ।
ਉਗਰਾਹਾਂ ਸਾਹਿਬ, ਅੱਜ ਸੁਪਰੀਮ ਕੋਰਟ ਨੇ ਡਾਇਰੈਕਟ ਕੀਤਾ ਹੈ ਪੰਜਾਬ ਸਰਕਾਰ ਨੂੰ ਕਿ ਡੱਲੇਵਾਲ ਜੀ ਦਾ ਮਰਨ ਵਰਤ ਕਿਸੇ ਤਰ੍ਹਾਂ ਖੁਲਾਇਆ ਜਾਵੇ, ਤਾਂ ਅਗਰ ਪੰਜਾਬ ਸਰਕਾਰ ਜਬਰਨ ਉਹਨਾਂ ਦਾ ਵਰਤ ਖੁਲਵਾਉਂਦੀ ਹੈ, ਫਿਰ ਤੁਹਾਡੀ ਕੋਲ ਕੀ ਰਹੇਗੀ?
ਇਹੋ ਜਿਹਾ ਜਦੋਂ ਵੀ ਕੁਝ ਵਾਪਰਦਾ, ਜ਼ਬਰ ਕਿਸੇ ਤਰ੍ਹਾਂ ਦਾ ਵੀ ਹੋਵੇ ਉਸ ਮੋਰਚੇ ਦੇ ਵਿੱਚ, ਸਾਡੀਆਂ ਜਥੇਬੰਦੀਆਂ ਪਹਿਲਾਂ ਵੀ ਸਿੰਸੀਅਰ ਨੇ, ਹਰ ਵੇਲੇ ਸਿੰਸੀਅਰ ਰਹਿੰਦੀਆਂ ਨੇ। ਅੱਜ ਵੀ ਅਸੀਂ ਜੇ ਕੋਈ ਇਹੋ ਜਿਹੀ ਗੱਲ ਹੋ ਗਈ, ਅਸੀਂ ਫੌਰੀ ਕੰਟੈਕਟ ਕਰਕੇ ਅਸੀਂ ਕੋਈ ਨਾ ਕੋਈ ਐਕਸ਼ਨ ਪਲਾਨ ਕਰਾਂਗੇ।
ਸਰਕਾਰ ਨੂੰ ਜ਼ਬਰ ਨਹੀਂ ਕਰਦੇ ਹੋਏ ਜ਼ਬਰ ਦਾ ਵਿਰੋਧ ਕਰਾਂਗੇ, ਭਾਵੇਂ ਅੱਧੀ ਰਾਤ ਆਉਣਾ ਪਏ ਸਾਨੂੰ।
30 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਹੈ, ਉਹਦਾ ਸਮਰਥਨ ਕਰਦੇ ਹੋ ਜੀ?
ਇਹ 24 ਤਰੀਕ ਦੀ ਮੀਟਿੰਗ ਆਈ ਸਾਡੀ, ਉਹਦੇ ਵਿੱਚ ਵਿਚਾਰਾਂਗੇ।
ਇੱਕ ਨੈਰੇਟਿਵ ਇਹ ਵੀ ਹੈ ਸੋਸ਼ਲ ਮੀਡੀਆ ਤੇ ਵੀ ਔਰ ਹੋਰ ਬਿਆਨ ਵੀ ਆ ਰਹੇ ਕਿ ਡੱਲੇਵਾਲ ਦੇ ਭੋਗ ਤੇ ਹੀ ਜਾਓਗੇ ਬਾਕੀ ਜਥੇਬੰਦੀਆਂ, ਇਸ ਤਰ੍ਹਾਂ ਦਾ ਤੁਹਾਡੇ ਤੱਕ ਵੀ ਸੁਨੇਹਾ ਲੱਗਿਆ ਹੋਊਗਾ ਇਸ ਤਰ੍ਹਾਂ ਦੀ।
ਬੇਨਤੀ ਕਰੇ ਵੀ ਤੁਸੀਂ ਮਰਨ ਵਰਤ ਵਾਪਸ ਲਓ ਜਾਂ ਤੁਸੀਂ ਤੋੜੋ ਜਾਂ ਨਾ ਰੱਖੋ ਜਾਂ ਲਗਾਤਾਰ ਜਾਰੀ ਰੱਖੋ।
ਤੁਸੀਂ ਉਗਰਾਹਾਂ ਸਾਹਿਬ ਹੁਣੀ ਤੁਹਾਡੇ ਸਾਥੀ
ਇਹ ਮੈਂ ਉਗਰਾਹਾਂ ਨਹੀਂ, ਮੈਂ ਐਸਕੇਐਮ ਦਾ ਬੁਲਾਰਾ ਬੋਲਣਾ। ਐਸਕੇਐਮ ਦੀ ਇਹ ਪਹੁੰਚ ਹੈ, ਐਸਕੇਐਮ ਨੇ ਨਹੀਂ ਕੀ ਫੈਸਲਾ ਕੋਈ ਕੀਤਾ ਕਿ ਉਹਨਾਂ ਨੂੰ ਮਰਨ ਵਰਤ ਤੋੜਨ ਵਾਸਤੇ ਕਹੋ ਜਾਂ ਜਾਰੀ ਰੱਖਣ ਵਾਸਤੇ।
ਤੁਸੀਂ ਇਹ ਤੁਹਾਡੇ ਸਾਥੀ ਨੇ ਹੁਣੀ ਇਹ ਗੱਲ ਕਹੀ ਹੈ ਕਿ ਉਸ ਕਿਸਾਨ ਦੀ ਸਾਡੇ ਲਈ ਜਾਨ ਬਹੁਤ ਕੀਮਤੀ ਹੈ। ਤੁਸੀਂ ਕੀ ਕਰੋਗੇ, ਕਿਸ ਤਰੀਕੇ ਨਾਲ ਉਪਰਾਲਾ ਕਰੋਗੇ? ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ।
ਅਸੀਂ ਸਰਕਾਰਾਂ ਤੇ ਦਵਾਈ ਪਾ ਸਕਦੇ ਹਾਂ ਭੈਣ ਜੀ, ਦਵਾ ਪਾ ਰਹੇ ਹਾਂ। 23 ਤਰੀਕ ਦਾ ਪ੍ਰੋਗਰਾਮ ਭਾਰਤ ਪੱਧਰ ਦਾ ਦੇ ਰਹੇ ਹਾਂ, ਬੰਦੇ ਦੀ ਜਾਨ ਬਚਾਉਣੀ ਚਾਹੀਦੀ ਹੈ, ਸਰਕਾਰ ਮੰਗਾਂ ਮੰਨੇ, ਹੋਰ ਅਸੀਂ ਕੀ ਕਰ ਸਕਦੇ ਹਾਂ?
ਉਗਰਾਹਾਂ ਸਾਹਿਬ,
ਸਰਕਾਰ ਨੂੰ ਤੰਗ ਕਰ ਸਕਦੇ ਹਾਂ।
ਅੱਜ
ਤੁਹਾਨੂੰ ਲੱਗ ਰਿਹਾ ਕਿ ਕ੍ਰੈਡਿਟ ਵਾਰ ਦੀ ਚੀਜ਼ ਚੱਲ ਰਹੀ ਹੈ? ਕਿਉਂਕਿ ਇੱਕ ਪਾਸੇ ਪੰਧੇਰ ਸਾਹਿਬ ਕਹਿ ਰਹੇ ਕਿ ਅਸੀਂ ਤੁਹਾਨੂੰ ਬੁਲਾ ਰਹੇ ਹੈਗੇ ਆ, ਡੱਲੇਵਾਲ ਸਾਹਿਬ ਆਲਰੇਡੀ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਨੇ, ਦੂਸਰੀ ਤਰਫ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਗਵਰਨਰ ਤੋਂ, ਤੇ ਕ੍ਰੈਡਿਟ ਵਾਰ ਦੀ ਚੀਜ਼ ਨਹੀਂ ਚੱਲ ਰਹੀ, ਤੇ ਇਸ ਦਾ ਫਾਇਦਾ ਕੀ ਸਰਕਾਰਾਂ ਨਹੀਂ ਉਠਾ ਰਹੀਆਂ ਕਿ ਇੱਥੇ ਤੇ ਇਨਫਾਈਟਿੰਗ ਬਹੁਤ ਚੱਲ ਰਹੀ ਹੈਗੀ ਹੈ?
ਮੈਂ ਸਾਥੀਓ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ। ਆਹ ਚਿੱਠੀ ਹੈ ਜਿਹੜੀ ਸਰਵਣ ਪੰਧੇਰ ਨੇ ਸਾਨੂੰ ਜਵਾਬ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਕਿਹਾ, ਸਾਡੀ ਏਕਤਾ ਕਮੇਟੀ ਬਣੀ ਹੈ 22 ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ, ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਏਕਤਾ ਦੀ ਗੱਲ ਚਲਾਈ ਜਾਵੇ। ਜਿਹੜਾ ਕਹਿ ਰਹੇ ਹੋ ਵੀ ਤੁਸੀਂ ਏਕਤਾ ਨਹੀਂ ਕਰਦੇ, ਤੁਸੀਂ ਉਹਨਾਂ ਨਾਲ ਨਹੀਂ ਜਾਂਦੇ, ਆਹ ਸਾਨੂੰ ਚਿੱਠੀ ਆਈ ਹੈ ਸਰਵਣ ਪੰਧੇਰ ਦੀ, ਆਹ ਸਰਵਣ ਪੰਧੇਰ ਦੇ ਫਾਰਮ ਦੀ ਚਿੱਠੀ ਹੈ ਤੇ ਆਹ ਜਿਹੜੀ ਡੱਲੇਵਾਲ ਸਾਹਿਬ ਦੀ ਚਿੱਠੀ ਹੈ। 9 ਮਾਰਚ ਨੂੰ ਸਾਨੂੰ ਇਹ ਦੋ ਚਿੱਠੀਆਂ ਮਿਲੀਆਂ। ਪੰਧੇਰ ਸਾਹਿਬ ਦੇ ਮੈਂ ਜ਼ਿਆਦਾ ਨਹੀਂ ਪੜ੍ਹਨੀ ਚਾਹੁੰਦਾ, ਤੁਹਾਨੂੰ ਸਾਰੀ ਦੱਸਣ ਦਾ ਟਾਈਮ ਲੱਗਣਾ ਹੈ। ਇਹਦੇ ਵਿੱਚ ਇਹ ਲਿਖਿਆ ਹੈ ਕਿ ਇਹ ਤਜਵੀਜ਼, ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਤਜਵੀਜ਼ ਜੋ ਘੋਲਾਂ ਵਿੱਚ ਵਿਚਾਰਤਮ ਸਥਾਨ ਰੱਖਦੀਆਂ ਹਨ, ਏਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਿਤ ਹਨ ਨੂੰ ਸਮੇਂ ਦੀ ਨਜ਼ਾਕਤ ਪਛਾਣਦਿਆਂ ਭਵਿੱਖ ਵਿੱਚ ਗਰਭ ਵਿੱਚ ਵਿਚਾਰ ਚਰਚਾ ਤੇ ਛੱਡਿਆ ਮੌਜੂਦਾ ਹਾਲਤ ਨੂੰ ਮੁੱਖ ਛੱਡਿਆ ਜਾ ਸਕਦਾ ਹੈ। ਮੌਜੂਦਾ ਹਾਲਤ ਨੂੰ ਮੁੱਖ ਰੱਖਦਿਆਂ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਉਸਾਰੂ ਚਰਚਾ ਦਾ ਸੱਦਾ ਦਿੰਦੇ ਆ ਕਿ ਸਾਡੇ ਵਾਲੇ ਘੋਲ ਚ ਆ ਜਾਓ। ਬਸ ਆਹ ਜਵਾਬ ਹੈ ਉਹਨਾਂ ਦਾ। ਇਹ ਤੋਂ ਪਿੱਛੋਂ ਆਹ ਜਵਾਬ ਹੈ, ਡੱਲੇਵਾਲ ਸਾਹਿਬ ਦੀ ਚਿੱਠੀ ਹੈ। ਇਹ ਸੁਣੋ, ਹੋਰ ਵੀ ਇਦੋਂ ਹੀ ਖਤਰਨਾਕ ਹੈ। ਇਹਨਾਂ ਨੇ ਜਵਾਬ ਕੀ ਲਿਖਿਆ ਹੈ ਕਿ ਚੱਲ ਰਹੇ ਅੰਦੋਲਨ ਦੌਰਾਨ ਅਜਿਹੀਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕਾ ਭਟਕਾ ਕੇ ਦਰੁਸਤ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਹਨ, ਜੋ ਕਿ ਕਿਸੇ ਵੀ ਤਰ੍ਹਾਂ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ। ਇਸ ਤੋਂ ਬਾਵਜੂਦ ਅਗਰ ਆਪ ਐਸਕੇਐਮ ਗੈਰ ਰਾਜਨੀਤਿਕ ਦੇ ਸਿਧਾਂਤਾਂ ਤੇ ਪਹਿਰਾ ਦੇਣ ਲਈ ਆਪਣਾ ਹੱਥ ਅੱਗੇ ਵਧਾਉਂਦੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ ਹੈ। ਆਹ ਸਾਥੀਆਂ ਦਾ ਜਵਾਬ ਹੈ ਜਿਹੜਾ ਤੁਹਾਡੇ ਕੋਲੇ ਨਹੀਂ ਆਇਆ।
ਆਪਣੀ ਚਿੱਠੀ ਦਾ ਵੀ ਦੱਸ ਦਿਓ ਤੁਸੀਂ, ਅਸੀਂ ਪਤਾ ਨਹੀਂ ਕਿੰਨੀ ਤਰੀਕ ਨੂੰ ਉਹਨਾਂ ਨੂੰ ਕਿਹਾ ਪਿਆ।
ਆਹ ਚਿੱਠੀ ਦੇ ਕੇ ਆਇਆ ਅਸੀਂ ਫਰਵਰੀ ਦੇ ਲਾਸਟ 'ਚ ਉਹਨਾਂ ਨੂੰ। ਇਹਦੇ 'ਚ ਤਿੰਨ ਨੁਕਤੇ ਅਸੀਂ ਪੇਸ਼ ਕੀਤੇ ਆ। ਆਹ ਚਿੱਠੀ ਰਾਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਥੀਓ, ਜੇ ਇੱਕ ਨਹੀਂ ਹੋਇਆ ਜਾ ਸਕਦਾ, ਜੇ ਫੋਰਮ ਇੱਕ ਨਹੀਂ ਹੋ ਸਕਦੇ, ਜਥੇਬੰਦੀਆਂ ਇੱਕ ਨਹੀਂ ਹੋ ਸਕਦੀਆਂ, ਕੀ ਮਿਨੀਮਮ ਪ੍ਰੋਗਰਾਮ ਤੇ ਤਾਲਮੇਲ ਦੇ ਐਕਸ਼ਨ ਕੀਤੇ ਜਾ ਸਕਦੇ ਨੇ? ਜਦੋਂ ਤੁਸੀਂ ਕੋਈ ਐਕਸ਼ਨ ਕਰੋ ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰੀਏ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਇੰਪਲੀਮੈਂਟ ਕਰਨ ਜਾਂ ਉਹਨੂੰ ਐਸਕੇਐਮ ਆਲ ਇੰਡੀਆ ਇੰਪਲੀਮੈਂਟ ਕਰੇ। ਜੇ ਅਸੀਂ ਉਧਰੋਂ ਕੋਈ ਐਕਸ਼ਨ ਦਿੰਦੇ ਆ, ਉਹਨੂੰ ਤੁਸੀਂ ਲਾਗੂ ਕਰੋ, ਕਿਸੇ ਵੀ ਰੂਪ 'ਚ ਕਰੋ ਭਾਵੇਂ। ਜੇ ਫਰਜ਼ ਕਰ ਲਓ ਅਸੀਂ ਰੇਲਾਂ ਰੋਕਣ ਦਾ ਸੱਦਾ ਦਿੰਦੇ ਆ, ਤੁਸੀਂ 2 ਘੰਟੇ ਆਪਦੇ ਇੱਥੇ ਮੋਰਚੇ ਦੇ ਵਿੱਚ ਕੋਈ ਹੋਰ ਪ੍ਰਦਰਸ਼ਨ ਕਰਦੇ ਹੋ ਜਾਂ ਪੰਜਾਬ ਦੇ ਵਿੱਚ, ਜਿਹੜੀ ਤਾਲਮੇਲ ਦੇ ਐਕਸ਼ਨ ਦੇ ਵਿੱਚ ਆਪਾਂ ਇੱਕ ਲਿਖੀਏ ਮਿਨੀਮਮ ਪ੍ਰੋਗਰਾਮ ਤੇ। ਆਹ ਅਸੀਂ ਚਿੱਠੀ ਦੇ ਵਿੱਚ ਪਹਿਲੇ ਤਿੰਨ ਨੁਕਤੇ ਉਹਨਾਂ ਨੂੰ ਦੇ ਕੇ ਆਏ ਸੀ, ਜਿਹਦੇ ਜਵਾਬ ਚੋਂ ਸਾਥੀਆਂ ਨੇ ਕਿਹਾ ਵੀ ਇਹ ਚਿੱਠੀਆਂ ਤਾਂ ਬਈ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਨੇ। ਫਿਰ ਤੁਸੀਂ ਸਾਨੂੰ ਦੱਸੋ ਕਿਵੇਂ ਕਹੋਗੇ ਵੀ ਏਕਤਾ ਕੀ ਕਰਦੀ ਹੈ?
ਉਗਰਾਹਾਂ ਸਾਹਿਬ,
ਆਹ ਜਿਹੜੀ ਚਿੱਠੀ ਹੋਰ ਆਈ ਹੈ,
ਹੁਣ ਕਿਸੇ ਦਾ ਮਰਨ ਕਿੱਦਾਂ ਪਤਾ ਨਹੀਂ ਤੇ
ਜਿਹੜੀ ਆਹ ਚਿੱਠੀ ਹੈ, ਅੱਜ ਵੀ ਸਾਡਾ ਇਹ ਹੈ, ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ, ਆਹ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਪੰਜਾਬ ਦੀਆਂ ਜਥੇ, 13 ਤਰੀਕ ਨੂੰ ਸ਼ੁਭਕਰਨ ਤੇ ਗੋਲੀ ਵੱਜੀ, ਬੰਦਾ ਸ਼ਹੀਦ ਹੋ ਗਿਆ। 14 ਤਰੀਕ ਨੂੰ ਇਹਨਾਂ ਜਥੇਬੰਦੀਆਂ ਨੇ ਲੁਧਿਆਣੇ ਮੀਟਿੰਗ ਕੀਤੀ ਤੇ ਅਸੀਂ ਕਿਸੇ ਹੋਰ ਜਗ੍ਹਾ ਤੇ ਮੀਟਿੰਗ ਕੀਤੀ। ਇਹਨਾਂ ਨੇ 14 ਨੂੰ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਤੇ ਅਸੀਂ 15 ਤਰੀਕ ਨੂੰ 3 ਘੰਟਿਆਂ ਦੇ ਮਨੀਰ ਧਨੇਰ, ਮੈਂ ਤੇ ਦਰਸ਼ਨਪਾਲ ਨੇ, ਅਸੀਂ ਤਿੰਨ ਜਥੇਬੰਦੀਆਂ ਨੇ ਉਹਨਾਂ ਰੇਲਾਂ ਰੋਕੀਆਂ 15 ਤਰੀਕ ਨੂੰ। ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਉਹਨਾਂ ਦੀ ਮਦਦ ਨਹੀਂ ਕਰਦੇ? ਆ ਹੁਣ ਜਦੋਂ ਉਹਨਾਂ ਦੇ ਅਥਰੂ ਗੈਸ ਦੇ ਗੋਲੇ ਸਿੱਟੇ ਆ, ਸਾਥੀਆਂ ਦਾ ਬਹੁਤ ਵੱਡਾ ਬਿਆਨ ਆਇਆ ਵੀ ਸਰਕਾਰ ਦੀ ਨਿਖੇਧੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ।
ਉਗਰਾਹਾਂ ਸਾਹਿਬ,
ਦੂਜੇ ਪਾਸੇ ਇੱਕ ਸੁਣ ਲਓ ਜੀ ਗੱਲ, ਦੂਜੇ ਪਾਸੇ ਰਵੱਈਆ ਉਧਰ ਲੱਗ ਜਾ ਰਿਹਾ। ਸ਼ੁਭਕਰਨ ਮਰਿਆ, ਅਸੀਂ ਸਾਰੇ ਦੇ ਸਾਰੇ ਉੱਥੇ ਗਏ, ਅਸੀਂ ਸੰਸਕਾਰ ਕਰਾ ਕੇ ਆਏ, ਅਸੀਂ ਫੁੱਲਾਂ ਤੇ ਗਏ, ਅਸੀਂ ਭੋਗ ਤੇ ਲੰਗਰ ਲਾਏ, ਆਪਦਾ ਇਕੱਠ ਲੈ ਕੇ ਗਏ। ਪਰ ਜਦੋਂ ਅਸੀਂ ਸਟੇਜ ਤੇ ਗਏ, ਸਾਥੀਆਂ ਨੂੰ ਸਿੱਧੇ ਮੂੰਹ ਸਾਨੂੰ ਬੁਲਾਇਆ ਤੱਕ ਨਹੀਂ ਤੇ ਇੱਕ ਵੀ ਬੰਦੇ ਨੂੰ ਸੰਯੁਕਤ ਮੋਰਚੇ ਦੇ ਉੱਤੇ ਟਾਈਮ ਨਹੀਂ ਦਿੱਤਾ ਗਿਆ। ਰਵੱਈਆ ਉਧਰੋਂ ਆ ਰਿਹਾ ਹੈ ਤੇ ਦੋਸ਼ੀ ਸਾਨੂੰ ਠਹਿਰਾਇਆ ਜਾ ਰਿਹਾ।
ਉਗਰਾਹਾਂ ਸਾਹਿਬ, ਸੁਪਰੀਮ ਕੋਰਟ, ਇੱਕ ਮਿੰਟ ਜੀ, ਸੁਪਰੀਮ ਕੋਰਟ ਨੇ
ਉਗਰਾਹਾਂ ਸਾਹਿਬ, ਸੰਯੁਕਤ ਕਿਸਾਨ ਮੋਰਚਾ ਹਮੇਸ਼ਾ, ਉਗਰਾਹਾਂ ਸਾਹਿਬ, ਕਿਸੇ ਵੀ ਮਤੇ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ VOTING ਕਰਦਾ ਹੈ। ਅੱਜ VOTING 'ਚ ਕੀ ਕੁਝ ਹੋਇਆ ਕਿ ਖਨੌਰੀ ਤੇ ਸ਼ੰਭੂ ਨੂੰ ਲੈ ਕੇ?
ਹੁਣ ਉਹਨਾਂ ਦੇ ਰੋਈਏ ਕਹਿੰਦੇ ਮੈਂ ਜਾਂਦਾ ਪਤਾ
ਕੀ
ਸਾਥੀਓ, ਜਿਹੜੇ ਸਾਥੀਆਂ ਨੂੰ ਐਂ ਲੱਗਦਾ ਵੀ ਅਸੀਂ ਉੱਥੇ ਜਾਂਦੇ ਕਿਉਂ ਨਹੀਂ, ਭਾਵੇਂ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਨਹੀਂ ਸੀ ਹੋ ਸਕਿਆ, ਪਰ ਅਸੀਂ 7-8 ਜਥੇਬੰਦੀਆਂ ਦੇ ਆਗੂ ਤੁਹਾਡੇ ਰਾਹੀਂ ਗਏ ਆ ਉੱਥੇ।
ਨਹੀਂ, VOTING ਹੋਈ ਕਿੰਨੀਆਂ ਜਥੇਬੰਦੀਆਂ ਜਾਣ ਦੇ ਹੱਕ 'ਚ ਸੀਗੀਆਂ?
ਪ੍ਰੈਸ ਉੱਥੇ ਬਹੁਤ ਸੀਗੀ।
ਨਹੀਂ, ਅੱਜ ਕੋਈ VOTING ਨਹੀਂ ਹੋਈ।
ਕੋਈ VOTING ਨਹੀਂ, ਸਾਰਾ
ਕੋਈ VOTING ਨਹੀਂ ਹੋਈ, ਆਮ ਸਹਿਮਤੀ ਸਾਰਿਆਂ ਦੀ ਹੈ।
ਇੱਕ ਮਿੰਟ, ਤਾਂ ਉੱਥੇ ਜਾ ਕੇ ਤੁਸੀਂ ਸਾਰੇ ਪ੍ਰੈਸ ਵਾਲਿਆਂ ਨੇ ਦੇਖਿਆ, ਕਾਕਾ ਸਿੰਘ ਕੋਟੜਾ ਇਹ ਕਹਿ ਰਿਹਾ, ਜਦੋਂ ਮੈਂ ਤੇ ਟਿਕੈਤ ਸਾਹਿਬ, ਲੱਖੋਵਾਲ ਸਾਹਿਬ, 5-6 ਸਾਡੇ ਆਗੂ ਹੋਰ ਸੀ, ਤਾਂ ਪ੍ਰੈਸ ਕਹਿੰਦੀ ਵੀ ਅੱਜ ਇਹ ਵੀ ਆਏ ਆ, ਤਾਂ ਉਹ ਕੀ ਬੋਲਦਾ? ਪ੍ਰੈਸ ਨੇ ਕਿਹਾ ਵੀ ਉਹ ਤਾਂ ਜਾਣ ਦੇਖਦੇ ਵੀ ਮਰਦਾ ਕਦੋਂ ਹੈ, ਵੀ ਫਲਾਣੇ ਫਲਾਣੇ ਨੇ ਉਦੋਂ ਮਰਨ ਵਰਤ ਰੱਖੇ ਸੀ, ਦੂਜੇ ਦੇਖਣਾ ਹੀ ਮਰਦਾ ਕਦੋਂ ਆ। ਇਹ ਵੀ ਉਹੀ ਹਾਲ ਆ ਵੀ ਤਾਂ ਮਰਦੇ ਨੂੰ ਦੇਖਣ ਆਏ ਆ। ਅਸੀਂ ਉੱਥੇ ਜਾ ਕੇ ਵੀ ਛਿੱਤਰ ਖਾਧੇ, ਅਸੀਂ ਮੋਰਚੇ ਉਹਨਾਂ ਦੇ ਹੱਕ 'ਚ ਲਾ ਕੇ ਵੀ ਛਿੱਤਰ ਖਾਧੇ।
ਉਗਰਾਹਾਂ ਸਾਹਿਬ, ਅੱਜ ਸੁਪਰੀਮ ਕੋਰਟ ਨੇ ਡਾਇਰੈਕਟ ਕੀਤਾ ਹੈ ਪੰਜਾਬ ਸਰਕਾਰ ਨੂੰ ਕਿ ਡੱਲੇਵਾਲ ਜੀ ਦਾ ਮਰਨ ਵਰਤ ਕਿਸੇ ਤਰ੍ਹਾਂ ਖੁਲਾਇਆ ਜਾਵੇ, ਤਾਂ ਅਗਰ ਪੰਜਾਬ ਸਰਕਾਰ ਜਬਰਨ ਉਹਨਾਂ ਦਾ ਵਰਤ ਖੁਲਵਾਉਂਦੀ ਹੈ, ਫਿਰ ਤੁਹਾਡੀ ਕੋਲ ਕੀ ਰਹੇਗੀ?
ਇਹੋ ਜਿਹਾ ਜਦੋਂ ਵੀ ਕੁਝ ਵਾਪਰਦਾ, ਜ਼ਬਰ ਕਿਸੇ ਤਰ੍ਹਾਂ ਦਾ ਵੀ ਹੋਵੇ ਉਸ ਮੋਰਚੇ ਦੇ ਵਿੱਚ, ਸਾਡੀਆਂ ਜਥੇਬੰਦੀਆਂ ਪਹਿਲਾਂ ਵੀ ਸਿੰਸੀਅਰ ਨੇ, ਹਰ ਵੇਲੇ ਸਿੰਸੀਅਰ ਰਹਿੰਦੀਆਂ ਨੇ। ਅੱਜ ਵੀ ਅਸੀਂ ਜੇ ਕੋਈ ਇਹੋ ਜਿਹੀ ਗੱਲ ਹੋ ਗਈ, ਅਸੀਂ ਫੌਰੀ ਕੰਟੈਕਟ ਕਰਕੇ ਅਸੀਂ ਕੋਈ ਨਾ ਕੋਈ ਐਕਸ਼ਨ ਪਲਾਨ ਕਰਾਂਗੇ।
ਸਰਕਾਰ ਨੂੰ ਜ਼ਬਰ ਨਹੀਂ ਕਰਦੇ ਹੋਏ ਜ਼ਬਰ ਦਾ ਵਿਰੋਧ ਕਰਾਂਗੇ, ਭਾਵੇਂ ਅੱਧੀ ਰਾਤ ਆਉਣਾ ਪਏ ਸਾਨੂੰ।
ਇੱਕ ਨੈਗੇਟਿਵ
30 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਹੈ, ਉਹਦਾ ਸਮਰਥਨ ਕਰਦੇ ਹੋ ਜੀ?
ਇਹ 24 ਤਰੀਕ ਦੀ ਮੀਟਿੰਗ ਆਈ ਸਾਡੀ, ਉਹਦੇ ਵਿੱਚ ਵਿਚਾਰਾਂਗੇ ਅਸੀਂ।
ਇੱਕ ਨੈਰੇਟਿਵ ਇਹ ਵੀ ਹੈ ਸੋਸ਼ਲ ਮੀਡੀਆ ਤੇ ਵੀ ਔਰ ਹੋਰ ਬਿਆਨ ਵੀ ਆ ਰਹੇ ਕਿ ਡੱਲੇਵਾਲ ਦੇ ਭੋਗ ਤੇ ਹੀ ਜਾਓਗੇ ਬਾਕੀ ਜਥੇਬੰਦੀਆਂ, ਇਸ ਤਰ੍ਹਾਂ ਦਾ ਤੁਹਾਡੇ ਤੱਕ ਵੀ ਸੁਨੇਹਾ ਲੱਗਿਆ ਹੋਊਗਾ ਇਸ ਤਰ੍ਹਾਂ ਦੀ।
ਬੇਨਤੀ ਕਰੇ ਵੀ ਤੁਸੀਂ ਮਰਨ ਵਰਤ ਵਾਪਸ ਲਓ ਜਾਂ ਤੁਸੀਂ ਤੋੜੋ ਜਾਂ ਨਾ ਰੱਖੋ ਜਾਂ ਲਗਾਤਾਰ ਜਾਰੀ ਰੱਖੋ।
ਤੁਸੀਂ ਉਗਰਾਹਾਂ ਸਾਹਿਬ ਹੁਣੇ ਤੁਹਾਡੇ ਸਾਥੀ
ਇਹ ਮੈਂ ਉਗਰਾਹਾਂ ਨਹੀਂ, ਮੈਂ ਐਸਕੇਐਮ ਦਾ ਬੁਲਾਰਾ ਬੋਲਣਾ। ਐਸਕੇਐਮ ਦੀ ਇਹ ਪਹੁੰਚ ਹੈ, ਐਸਕੇਐਮ ਨੇ ਨਹੀਂ ਕੀ ਫੈਸਲਾ ਕੋਈ ਕੀਤਾ ਕਿ ਉਹਨਾਂ ਨੂੰ ਮਰਨ ਵਰਤ ਤੋੜਨ ਵਾਸਤੇ ਕਹੋ ਜਾਂ ਜਾਰੀ ਰੱਖਣ ਵਾਸਤੇ।
ਤੁਸੀਂ ਇਹ ਤੁਹਾਡੇ ਸਾਥੀ ਨੇ ਹੁਣੀ ਇਹ ਗੱਲ ਕਹੀ ਹੈ ਕਿ ਉਸ ਕਿਸਾਨ ਦੀ ਸਾਡੇ ਲਈ ਜਾਨ ਬਹੁਤ ਕੀਮਤੀ ਹੈ। ਤੁਸੀਂ ਕੀ ਕਰੋਗੇ, ਕਿਸ ਤਰੀਕੇ ਨਾਲ ਉਪਰਾਲਾ ਕਰੋਗੇ? ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ, ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ।
ਅਸੀਂ ਸਰਕਾਰਾਂ ਤੇ ਦਵਾਈ ਪਾ ਸਕਦੇ ਹਾਂ ਭੈਣ ਜੀ, ਦਵਾ ਪਾ ਰਹੇ ਹਾਂ। 23 ਤਰੀਕ ਦਾ ਪ੍ਰੋਗਰਾਮ ਭਾਰਤ ਪੱਧਰ ਦਾ ਦੇ ਰਹੇ ਹਾਂ, ਬੰਦੇ ਦੀ ਜਾਨ ਬਚਾਉਣੀ ਚਾਹੀਦੀ ਹੈ, ਸਰਕਾਰ ਮੰਗਾਂ ਮੰਨੇ, ਹੋਰ ਅਸੀਂ ਕੀ ਕਰ ਸਕਦੇ?
ਉਗਰਾਹਾਂ ਸਾਹਿਬ,
ਸਰਕਾਰ ਨੂੰ ਤੰਗ ਕਰ ਸਕਦੇ ਹਾਂ।
ਅੱਜ
ਤੁਹਾਨੂੰ ਲੱਗ ਰਿਹਾ ਕਿ ਕ੍ਰੈਡਿਟ ਵਾਰ ਦੀ ਚੀਜ਼ ਚੱਲ ਰਹੀ ਹੈ? ਕਿਉਂਕਿ ਇੱਕ ਪਾਸੇ ਪੰਧੇਰ ਸਾਹਿਬ ਕਹਿ ਰਹੇ ਕਿ ਅਸੀਂ ਤੁਹਾਨੂੰ ਬੁਲਾ ਰਹੇ ਹੈਗੇ ਆ, ਡੱਲੇਵਾਲ ਸਾਹਿਬ ਆਲਰੇਡੀ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਨੇ, ਦੂਸਰੀ ਤਰਫ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਗਵਰਨਰ ਤੋਂ, ਤੇ ਕ੍ਰੈਡਿਟ ਵਾਰ ਦੀ ਚੀਜ਼ ਨਹੀਂ ਚੱਲ ਰਹੀ, ਤੇ ਇਸ ਦਾ ਫਾਇਦਾ ਕੀ ਸਰਕਾਰਾਂ ਨਹੀਂ ਉਠਾ ਰਹੀਆਂ ਕਿ ਇੱਥੇ ਤੇ ਇਨਫਾਈਟਿੰਗ ਬਹੁਤ ਚੱਲ ਰਹੀ ਹੈ?
ਮੈਂ ਸਾਥੀਓ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ। ਆਹ ਚਿੱਠੀ ਹੈ ਜਿਹੜੀ ਸਰਵਣ ਪੰਧੇਰ ਨੇ ਸਾਨੂੰ ਜਵਾਬ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਕਿਹਾ, ਸਾਡੀ ਏਕਤਾ ਕਮੇਟੀ ਬਣੀ ਹੈ 22 ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ, ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਏਕਤਾ ਦੀ ਗੱਲ ਚਲਾਈ ਜਾਵੇ। ਜਿਹੜਾ ਕਹਿ ਰਹੇ ਹੋ ਵੀ ਤੁਸੀਂ ਏਕਤਾ ਨਹੀਂ ਕਰਦੇ, ਤੁਸੀਂ ਉਹਨਾਂ ਨਾਲ ਨਹੀਂ ਜਾਂਦੇ, ਆਹ ਸਾਨੂੰ ਚਿੱਠੀ ਆਈ ਹੈ ਸਰਵਣ ਪੰਧੇਰ ਦੀ। ਆਹ ਸਰਵਣ ਪੰਧੇਰ ਦੇ ਫਾਰਮ ਦੀ ਚਿੱਠੀ ਹੈ।
ਤੇ ਆਹ ਜਿਹੜੀ ਡੱਲੇਵਾਲ ਸਾਹਿਬ ਦੀ ਚਿੱਠੀ ਹੈ, 9 ਮਾਰਚ ਨੂੰ ਸਾਨੂੰ ਇਹ ਦੋ ਚਿੱਠੀਆਂ ਮਿਲੀਆਂ।
ਕੀ ਲਿਖਿਆ ਇਹਦੇ ਚ?
ਪੰਧੇਰ ਸਾਹਿਬ ਦੇ ਮੈਂ ਜ਼ਿਆਦਾ ਨਹੀਂ ਪੜ੍ਹਨੀ ਚਾਹੁੰਦਾ, ਤੁਹਾਨੂੰ ਸਾਰੀ ਦੱਸਣ ਦਾ ਟਾਈਮ ਲੱਗਣਾ ਹੈ। ਇਹਦੇ ਵਿੱਚ ਇਹ ਲਿਖਿਆ ਹੈ ਕਿ ਇਹ ਤਜਵੀਜ਼, ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਤਜਵੀਜ਼ ਜੋ ਘੋਲਾਂ ਵਿੱਚ ਵਿਚਾਰਤਮਕ ਸਥਾਨ ਰੱਖਦੀਆਂ ਹਨ, ਏਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਿਤ ਹਨ ਨੂੰ ਸਮੇਂ ਦੀ ਨਜ਼ਾਕਤ ਪਛਾਣਦਿਆਂ ਭਵਿੱਖ ਵਿੱਚ ਗਰਭ ਵਿੱਚ ਵਿਚਾਰ ਚਰਚਾ ਤੇ ਛੱਡਿਆ ਜਾਂ ਮੌਜੂਦਾ ਹਾਲਤ ਨੂੰ ਮੁੱਖ ਛੱਡਿਆ ਜਾ ਸਕਦਾ ਹੈ। ਮੌਜੂਦਾ ਹਾਲਤ ਨੂੰ ਮੁੱਖ ਰੱਖਦਿਆਂ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਉਸਾਰੂ ਚਰਚਾ ਦਾ ਸੱਦਾ ਦਿੰਦੇ ਆ ਕਿ ਸਾਡੇ ਵਾਲੇ ਘੋਲ ਚ ਆ ਜਾਓ ਬਸ। ਆਹ ਜਵਾਬ ਹੈ ਉਹਨਾਂ ਦਾ। ਇਹ ਤੋਂ ਪਿੱਛੋਂ ਆਹ ਜਵਾਬ ਹੈ, ਡੱਲੇਵਾਲ ਸਾਹਿਬ ਦੀ ਚਿੱਠੀ ਹੈ। ਇਹ ਸੁਣੋ, ਹੋਰ ਵੀ ਇਦੋਂ ਹੀ ਖਤਰਨਾਕ ਹੈ। ਇਹਨਾਂ ਨੇ ਜਵਾਬ ਕੀ ਚ ਲਿਖਿਆ ਹੈ ਕਿ ਚੱਲ ਰਹੇ ਅੰਦੋਲਨ ਦੌਰਾਨ ਅਜਿਹੀਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕਾ ਭਟਕਾ ਕੇ ਦਰੁਸਤ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਹਨ, ਜੋ ਕਿ ਕਿਸੇ ਵੀ ਤਰ੍ਹਾਂ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ। ਇਸ ਤੋਂ ਬਾਵਜੂਦ ਅਗਰ ਆਪ ਐਸਕੇਐਮ ਗੈਰ ਰਾਜਨੀਤਿਕ ਦੇ ਸਿਧਾਂਤਾਂ ਤੇ ਪਹਿਰਾ ਦੇਣ ਲਈ ਆਪਣਾ ਹੱਥ ਅੱਗੇ ਵਧਾਉਂਦੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ ਹੈ। ਆਹ ਸਾਥੀਆਂ ਦਾ ਜਵਾਬ ਹੈ ਜਿਹੜਾ ਤੁਹਾਡੇ ਕੋਲੇ ਨਹੀਂ ਆਇਆ।
ਆਪਣੀ ਚਿੱਠੀ ਦਾ ਵੀ ਦੱਸ ਦਿਓ ਤੁਸੀਂ, ਅਸੀਂ ਪਤਾ ਨਹੀਂ ਕਿੰਨੀ ਤਰੀਕ ਨੂੰ ਉਹਨਾਂ ਨੂੰ ਕਿਹਾ ਪਿਆ।
ਆਹ ਚਿੱਠੀ ਦੇ ਕੇ ਆਇਆ ਅਸੀਂ ਫਰਵਰੀ ਦੇ ਲਾਸਟ 'ਚ ਉਹਨਾਂ ਨੂੰ। ਇਹਦੇ 'ਚ ਤਿੰਨ ਨੁਕਤੇ ਅਸੀਂ ਪੇਸ਼ ਕੀਤੇ ਆ। ਆਹ ਚਿੱਠੀ ਰਾਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਥੀਓ, ਜੇ ਇੱਕ ਨਹੀਂ ਹੋਇਆ ਜਾ ਸਕਦਾ, ਜੇ ਫੋਰਮ ਇੱਕ ਨਹੀਂ ਹੋ ਸਕਦੇ, ਜਥੇਬੰਦੀਆਂ ਇੱਕ ਨਹੀਂ ਹੋ ਸਕਦੀਆਂ, ਕੀ ਮਿਨੀਮਮ ਪ੍ਰੋਗਰਾਮ ਤੇ ਤਾਲਮੇਲ ਦੇ ਐਕਸ਼ਨ ਕੀਤੇ ਜਾ ਸਕਦੇ ਨੇ? ਜਦੋਂ ਤੁਸੀਂ ਕੋਈ ਐਕਸ਼ਨ ਕਰੋ ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰੀਏ, ਪੰਜਾਬ ਦੇ ਜਨਤਕ ਜਥੇਬੰਦੀਆਂ ਇੰਪਲੀਮੈਂਟ ਕਰਨ ਜਾਂ ਉਹਨੂੰ ਐਸਕੇਐਮ ਆਲ ਇੰਡੀਆ ਇੰਪਲੀਮੈਂਟ ਕਰੇ। ਜੇ ਅਸੀਂ ਉਧਰੋਂ ਕੋਈ ਐਕਸ਼ਨ ਦਿੰਦੇ ਆ, ਉਹਨੂੰ ਤੁਸੀਂ ਲਾਗੂ ਕਰੋ, ਕਿਸੇ ਵੀ ਰੂਪ 'ਚ ਕਰੋ ਭਾਵੇਂ। ਜੇ ਫਰਜ਼ ਕਰ ਲਓ ਅਸੀਂ ਰੇਲਾਂ ਰੋਕਣ ਦਾ ਸੱਦਾ ਦਿੰਦੇ ਆ, ਤੁਸੀਂ 2 ਘੰਟੇ ਆਪਣੇ ਇੱਥੇ ਮੋਰਚੇ ਦੇ ਵਿੱਚ ਕੋਈ ਹੋਰ ਪ੍ਰਦਰਸ਼ਨ ਕਰਦੇ ਹੋ ਜਾਂ ਪੰਜਾਬ ਦੇ ਵਿੱਚ, ਜਿਹੜੀ ਤਾਲਮੇਲ ਦੇ ਐਕਸ਼ਨ ਦੇ ਵਿੱਚ ਆਪਾਂ ਇੱਕ ਲਿਖੀਏ ਮਿਨੀਮਮ ਪ੍ਰੋਗਰਾਮ ਤੇ। ਆਹ ਅਸੀਂ ਚਿੱਠੀ ਦੇ ਵਿੱਚ ਪਹਿਲੇ ਤਿੰਨ ਨੁਕਤੇ ਉਹਨਾਂ ਨੂੰ ਦੇ ਕੇ ਆਏ ਸੀ, ਜਿਹਦੇ ਜਵਾਬ ਚੋਂ ਸਾਥੀਆਂ ਨੇ ਕਿਹਾ ਵੀ ਇਹ ਚਿੱਠੀਆਂ ਤਾਂ ਬਈ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਨੇ। ਫਿਰ ਤੁਸੀਂ ਸਾਨੂੰ ਦੱਸੋ ਕਿਵੇਂ ਕਹੋਗੇ ਵੀ ਏਕਤਾ ਕੀ ਕਰਦੀ ਹੈ?
ਉਗਰਾਹਾਂ ਸਾਹਿਬ।
ਆਹ ਜਿਹੜੀ ਚਿੱਠੀ ਹੋਰ ਆਈ ਹੈ,
ਹੁਣ ਕਿਸੇ ਦਾ ਮਰਨ ਦਾ ਪਤਾ ਨਹੀਂ ਤੇ
ਜਿਹੜੀ ਆਹ ਚਿੱਠੀ ਹੈ, ਅੱਜ ਵੀ ਸਾਡਾ ਇਹ ਹੈ, ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ, ਆਹ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ, ਪੰਜਾਬ ਦੀਆਂ ਜਥੇ 13 ਤਰੀਕ ਨੂੰ ਸ਼ੁਭਕਰਨ ਤੇ ਗੋਲੀ ਵੱਜੀ, ਬੰਦਾ ਸ਼ਹੀਦ ਹੋ ਗਿਆ। 14 ਤਰੀਕ ਨੂੰ ਇਹਨਾਂ ਜਥੇਬੰਦੀਆਂ ਨੇ ਲੁਧਿਆਣੇ ਮੀਟਿੰਗ ਕੀਤੀ ਤੇ ਅਸੀਂ ਕਿਸੇ ਹੋਰ ਜਗ੍ਹਾ ਤੇ ਮੀਟਿੰਗ ਕੀਤੀ। ਇਹਨਾਂ ਨੇ 14 ਨੂੰ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਤੇ ਅਸੀਂ 15 ਤਰੀਕ ਨੂੰ 3 ਘੰਟਿਆਂ ਦੇ ਮਨੀਰ ਧਨੇਰ, ਮੈਂ ਤੇ ਦਰਸ਼ਨਪਾਲ ਨੇ, ਅਸੀਂ ਤਿੰਨ ਜਥੇਬੰਦੀਆਂ ਨੇ ਉਹਨਾਂ ਰੇਲਾਂ ਰੋਕੀਆਂ 15 ਤਰੀਕ ਨੂੰ। ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਉਹਨਾਂ ਦੀ ਮਦਦ ਨਹੀਂ ਕਰਦੇ? ਆ ਹੁਣ ਜਦੋਂ ਉਹਨਾਂ ਦੇ ਅਥਰੂ ਗੈਸ ਦੇ ਗੋਲੇ ਸਿੱਟੇ ਆ, ਸਾਥੀਆਂ ਦਾ ਬਹੁਤ ਵੱਡਾ ਬਿਆਨ ਆਇਆ ਵੀ ਸਰਕਾਰ ਦੀ ਨਿਖੇਧੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ।
ਉਗਰਾਹਾਂ ਸਾਹਿਬ।
ਦੂਜੇ ਪਾਸੇ ਇੱਕ ਸੁਣ ਲਓ ਜੀ ਗੱਲ, ਦੂਜੇ ਪਾਸੇ ਰਵੱਈਆ ਉਧਰ ਲੱਗ ਜਾ ਰਿਹਾ। ਸ਼ੁਭਕਰਨ ਮਰਿਆ, ਅਸੀਂ ਸਾਰੇ ਦੇ ਸਾਰੇ ਉੱਥੇ ਗਏ, ਅਸੀਂ ਸੰਸਕਾਰ ਕਰਾ ਕੇ ਆਏ, ਅਸੀਂ ਫੁੱਲਾਂ ਤੇ ਗਏ, ਅਸੀਂ ਭੋਗ ਤੇ ਲੰਗਰ ਲਾਏ, ਆਪਦਾ ਇਕੱਠ ਲੈ ਕੇ ਗਏ। ਪਰ ਜਦੋਂ ਅਸੀਂ ਸਟੇਜ ਤੇ ਗਏ, ਸਾਥੀਆਂ ਨੂੰ ਸਿੱਧੇ ਮੂੰਹ ਸਾਨੂੰ ਬੁਲਾਇਆ ਤੱਕ ਨਹੀਂ ਤੇ ਇੱਕ ਵੀ ਬੰਦੇ ਨੂੰ ਸੰਯੁਕਤ ਮੋਰਚੇ ਦੇ ਉੱਤੇ ਟਾਈਮ ਨਹੀਂ ਦਿੱਤਾ ਗਿਆ। ਰਵੱਈਆ ਉਧਰੋਂ ਆ ਰਿਹਾ ਹੈ ਤੇ ਦੋਸ਼ੀ ਸਾਨੂੰ ਠਹਿਰਾਇਆ ਜਾ ਰਿਹਾ।
ਉਗਰਾਹਾਂ ਸਾਹਿਬ, ਸੰਯੁਕਤ ਕਿਸਾਨ ਮੋਰਚਾ ਹਮੇਸ਼ਾ, ਉਗਰਾਹਾਂ ਸਾਹਿਬ, ਕਿਸੇ ਵੀ ਮਤੇ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ VOTING ਕਰਦਾ ਹੈ। ਅੱਜ VOTING 'ਚ ਕੀ ਕੁਝ ਹੋਇਆ ਕਿ ਖਨੌਰੀ ਤੇ ਸ਼ੰਭੂ ਨੂੰ ਲੈ ਕੇ?
ਕਿ
ਸਾਥੀਓ, ਜਿਹੜੇ ਸਾਥੀਆਂ ਨੂੰ ਐ ਲੱਗਦਾ ਵੀ ਅਸੀਂ ਉੱਥੇ ਜਾਂਦੇ ਕਿਉਂ ਨਹੀਂ, ਭਾਵੇਂ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਨਹੀਂ ਸੀ ਹੋ ਸਕਿਆ, ਪਰ ਅਸੀਂ 7-8 ਜਥੇਬੰਦੀਆਂ ਦੇ ਆਗੂ ਤੁਹਾਡੇ ਰਾਹੀਂ ਗਏ ਆ ਉੱਥੇ।
ਨਹੀਂ, VOTING ਹੋਈ ਕਿੰਨੀਆਂ ਜਥੇਬੰਦੀਆਂ ਜਾਣ ਦੇ ਹੱਕ 'ਚ ਸੀਗੀਆਂ?
ਪ੍ਰੈਸ ਉੱਥੇ ਬਹੁਤ ਸੀਗੀ।
ਨਹੀਂ, ਅੱਜ ਕੋਈ VOTING ਨਹੀਂ ਹੋਈ।
ਕੋਈ VOTING ਨਹੀਂ, ਸਾਰਾ
ਕੋਈ VOTING ਨਹੀਂ ਹੋਈ, ਆਮ ਸਹਿਮਤੀ ਸਾਰਿਆਂ ਦੀ ਹੈ।
ਇੱਕ ਮਿੰਟ, ਤਾਂ ਉੱਥੇ ਜਾ ਕੇ ਤੁਸੀਂ ਸਾਰੇ ਪ੍ਰੈਸ ਵਾਲਿਆਂ ਨੇ ਦੇਖਿਆ, ਕਾਕਾ ਸਿੰਘ ਕੋਟੜਾ ਇਹ ਕਹਿ ਰਿਹਾ, ਜਦੋਂ ਮੈਂ ਤੇ ਟਿਕੈਤ ਸਾਹਿਬ, ਲੱਖੋਵਾਲ ਸਾਹਿਬ, ਪੰਜ ਛੇ ਸਾਡੇ ਆਗੂ ਹੋਰ ਸੀ, ਤਾਂ ਪ੍ਰੈਸ ਕਹਿੰਦੀ ਵੀ ਅੱਜ ਇਹ ਵੀ ਆਏ ਆ, ਤਾਂ ਉਹ ਕੀ ਬੋਲਦਾ? ਪ੍ਰੈਸ ਨੇ ਕਿਹਾ ਵੀ ਉਹ ਤਾਂ ਜਾਣ ਦੇਖਦੇ ਆ ਵੀ ਮਰਦਾ ਕਦੋਂ ਹੈ, ਵੀ ਫਲਾਣੇ ਫਲਾਣੇ ਨੇ ਉਦੋਂ ਮਰਨ ਵਰਤ ਰੱਖੇ ਸੀ, ਦੂਜੇ ਦੇਖਣਾ ਹੀ ਮਰਦਾ ਕਦੋਂ ਆ। ਇਹ ਵੀ ਉਹੀ ਹਾਲ ਆ ਵੀ ਤਾਂ ਮਰਦੇ ਨੂੰ ਦੇਖਣ ਆਏ ਆ। ਅਸੀਂ ਉੱਥੇ ਜਾ ਕੇ ਵੀ ਛਿੱਤਰ ਖਾਧੇ, ਅਸੀਂ ਮੋਰਚੇ ਉਹਨਾਂ ਦੇ ਹੱਕ 'ਚ ਲਾ ਕੇ ਵੀ ਛਿੱਤਰ ਖਾਧੇ।
ਉਗਰਾਹਾਂ ਸਾਹਿਬ, ਅੱਜ ਸੁਪਰੀਮ ਕੋਰਟ ਨੇ ਡਾਇਰੈਕਟ ਕੀਤਾ ਹੈ ਪੰਜਾਬ ਸਰਕਾਰ ਨੂੰ ਕਿ ਡੱਲੇਵਾਲ ਜੀ ਦਾ ਮਰਨ ਵਰਤ ਕਿਸੇ ਤਰ੍ਹਾਂ ਖੁਲਾਇਆ ਜਾਵੇ, ਤਾਂ ਅਗਰ ਪੰਜਾਬ ਸਰਕਾਰ ਜਬਰਨ ਉਹਨਾਂ ਦਾ ਵਰਤ ਖੁਲਵਾਉਂਦੀ ਹੈ, ਫਿਰ ਤੁਹਾਡੀ ਕੋਲ ਕੀ ਰਹੇਗੀ?
ਕਿਹਾ ਜਾਂ ਜਦੋਂ ਵੀ ਕੁਝ ਵਾਪਰਦਾ, ਜ਼ਬਰ ਕਿਸੇ ਤਰ੍ਹਾਂ ਦਾ ਵੀ ਹੋਵੇ ਉਸ ਮੋਰਚੇ ਦੇ ਵਿੱਚ, ਸਾਡੀਆਂ ਜਥੇਬੰਦੀਆਂ ਪਹਿਲਾਂ ਵੀ ਸਿੰਸੀਅਰ ਨੇ, ਹਰ ਵੇਲੇ ਸਿੰਸੀਅਰ ਰਹਿੰਦੀਆਂ ਨੇ। ਅੱਜ ਵੀ ਅਸੀਂ ਜੇ ਕੋਈ ਇਹੋ ਜਿਹੀ ਗੱਲ ਹੋ ਗਈ, ਅਸੀਂ ਫੌਰੀ ਕੰਟੈਕਟ ਕਰਕੇ ਅਸੀਂ ਕੋਈ ਨਾ ਕੋਈ ਐਕਸ਼ਨ ਪਲਾਨ ਕਰਾਂਗੇ।
ਸਰਕਾਰ ਨੂੰ ਜ਼ਬਰ ਨਹੀਂ ਕਰਦੇ ਹੋਏ ਜ਼ਬਰ ਦਾ ਵਿਰੋਧ ਕਰਾਂਗੇ, ਭਾਵੇਂ ਅੱਧੀ ਰਾਤ ਆਉਣਾ ਪਏ ਸਾਨੂੰ।
ਇੱਕ ਨੈਰੇਟਿਵ
30 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਹੈ, ਉਹਦਾ ਸਮਰਥਨ ਕਰਦੇ ਹੋ ਜੀ?
ਇਹ 24 ਤਰੀਕ ਦੀ ਮੀਟਿੰਗ ਆਈ ਸਾਡੀ, ਉਹਦੇ ਵਿੱਚ ਵਿਚਾਰਾਂਗੇ ਅਸੀਂ।
ਇੱਕ ਨੈਰੇਟਿਵ ਇਹ ਵੀ ਹੈ ਸੋਸ਼ਲ ਮੀਡੀਆ ਤੇ ਵੀ ਔਰ ਹੋਰ ਬਿਆਨ ਵੀ ਆ ਰਹੇ ਕਿ ਡੱਲੇਵਾਲ ਦੇ ਭੋਗ ਤੇ ਹੀ ਜਾਓਗੇ।